ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਨਵੀਂ ਜਾਣਕਾਰੀ ਅਪਡੇਟ ਜੋ ਆਈ ਹੈ, ਉਹ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਹਾਂ। ਥੰਬਨੇਲ ਤੁਸੀਂ ਦੇਖ ਹੀ ਚੁੱਕੇ ਹੋ ਕਿ ਪੰਜਾਬ ਦਾ ਮੌਸਮ 21, 22 ਅਤੇ 23 ਜੂਨ ਕਿਵੇਂ ਦਾ ਰਹੇਗਾ। ਹੁਣ ਅਸੀਂ ਕੋਸ਼ਿਸ਼ ਕਰਾਂਗੇ ਅਸੀਂ 2 ਤੋਂ 3 ਦਿਨ ਦੀ ਅਪਡੇਟ ਹੀ ਲੈ ਕੇ ਆਈਏ, ਕਿਉਂਕਿ ਹੁਣ ਮੌਨਸੂਨ ਸੀਜ਼ਨ ਸ਼ੁਰੂ ਹੋਣ ਵਾਲਾ, ਯਾਨੀ ਕਿ ਬਰਸਾਤ ਸ਼ੁਰੂ ਹੋਣ ਵਾਲੀ ਹੈ ਤੇ ਆਉਂਦੇ 2-3 ਦਿਨ ਦੇ ਹਾਲਾਤ ਹੀ ਸਾਂਝੇ ਕਰਾਂਗੇ। ਕੋਸ਼ਿਸ਼ ਕਰਾਂਗੇ ਹਫਤੇ ਦੀ ਇੱਕ ਜਾਣਕਾਰੀ ਤੁਹਾਨੂੰ ਦੇ ਦਈਏ, ਪਰ ਡੇਲੀ ਡੇਲੀ ਹਫਤੇ ਦੀ ਜਾਣਕਾਰੀ ਨਾ ਸਾਂਝੀ ਕਰੀਏ, ਕਿਉਂਕਿ ਹੁਣ ਜਿਹੜੇ ਮੌਸਮ ਨੇ ਉਹ ਘੰਟਿਆਂ ਬੱਧੀ ਜਾਂ ਅੱਧਾ ਦਿਨ ਜਾਂ ਇੱਕ ਦਿਨ ਵਿੱਚ ਬਦਲਣ ਵਾਲੇ ਮਾਹੌਲ ਹੁਣ ਬਣਦਾ ਜਾ ਰਿਹਾ, ਕਿਉਂਕਿ ਬੱਦਲਵਾਈ ਮੀਂਹ ਹੁਣ ਪੰਜਾਬ ਵੱਲ ਕੂਚ ਕਰ ਚੁੱਕੇ ਨੇ ਤੇ ਭਾਰੀ ਤੋਂ ਭਾਰੀ ਮੀਂਹ ਦੀ ਉਮੀਦ ਹੁਣ ਕੀਤੀ ਜਾ ਰਹੀ ਹੈ, ਜਿਸ ਦੇ ਸਿੱਟੇ ਵਜੋਂ ਆਪਾਂ ਗੱਲ ਕਰਾਂਗੇ ਜੀ 21 ਜੂਨ ਤੋਂ ਲੈ ਕੇ 23 ਜੂਨ ਦੇ ਮੌਸਮ ਦੀ, 3 ਦਿਨ ਦੇ ਹਾਲਾਤ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਇੱਕ ਤਗੜਾ ਸਿਸਟਮ ਹਿਮਾਚਲ ਵੱਲੋਂ ਪੰਜਾਬ ਵੱਲ ਕੂਚ ਕਰ ਰਿਹਾ ਹੈ, ਜੋ ਕਿ ਆਉਂਦੇ ਕੁਝ ਘੰਟਿਆਂ ਵਿੱਚ ਪਹੁੰਚ ਜਾਵੇਗਾ। ਤੇ ਆਪਾਂ ਗੱਲ ਕਰਾਂਗੇ 23 ਤਰੀਕ ਦੇ ਮੌਸਮ ਦੀ, ਨਾਲੇ ਮੌਨਸੂਨ ਕਿੱਥੇ ਪਹੁੰਚ ਗਏ ਤੇ ਯਾਨੀ ਕਿ ਬਰਸਾਤ ਕਦੋਂ ਹੁਣ ਸ਼ੁਰੂ ਹੋਣ ਵਾਲੀ ਹੈ। ਬਿਨਾਂ ਕਿਸੇ ਦੇਰੀ ਤੋਂ ਗੱਲ ਕਰਦੇ ਜੀ ਮੌਸਮ ਦੀ ਅਪਡੇਟ ਜੋ ਹੁਣ ਨਵੀਂ ਪ੍ਰਾਪਤ ਹੋਈ ਹੈ ਜੀ। ਤਾਜ਼ਾ ਅਪਡੇਟ ਤੁਹਾਡੇ ਸਾਹਮਣੇ ਹੈ ਜੀ। ਅਪਡੇਟ ਸਾਂਝੀ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਤੁਸੀਂ ਅਗਰ ਚੈਨਲ YouTube Wale Farmer ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਆਉਂਦੀਆਂ ਜਾਣਕਾਰੀਆਂ ਤੁਹਾਨੂੰ ਲਗਾਤਾਰ ਮਿਲਣਗੀਆਂ। ਤੁਸੀਂ ਪੰਜਾਬ ਦੇ ਕਿਹੜੇ ਏਰੀਏ ਤੋਂ ਬਿਲੋਂਗ ਕਰਦੇ ਹੋ, ਕਿਹੜੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਦਿਓ ਤੇ ਤਾਂ ਕਿ ਤੁਹਾਡੇ ਇਲਾਕੇ ਦੇ ਮੌਸਮ ਦੇ ਕੀ ਹਾਲਾਤ ਨੇ ਉਹ ਵੀ ਕਮੈਂਟ ਕਰ ਦਿਓ, ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਤੁਹਾਡੇ ਇਲਾਕੇ ਦੇ ਮੌਸਮ ਦੀ ਜਾਣਕਾਰੀ ਪਹੁੰਚਦੀ ਹੋ ਸਕੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ 21 ਜੂਨ ਦੀ। 21 ਜੂਨ ਨੂੰ ਤੁਸੀਂ ਦੇਖ ਸਕਦੇ ਹੋ ਕਿ ਭਾਰੀ ਮੀਂਹ ਸਾਨੂੰ ਹਿਮਾਚਲ ਦੇ ਨਾਲ ਲੱਗਦੇ ਇਲਾਕੇ ਵਿੱਚ ਦੇਖਣ ਨੂੰ ਮਿਲੇਗਾ, ਜਿਹਦੇ ਵਿੱਚ ਨੀਲਾ ਜਿਹੜਾ ਏਰੀਆ ਹੈ, ਜਿਹੜੇ ਨੀਲੇ ਬਣ ਚੁੱਕੇ ਨੇ ਜ਼ਿਲ੍ਹੇ, ਇਹਨਾਂ ਵਿੱਚ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਦਾ ਕੁਝ ਕੁ ਇਲਾਕਾ ਤੇ ਪਟਿਆਲਾ, ਇਹਨਾਂ ਵਿੱਚ ਬਹੁਤ ਭਾਰੀ ਮੀਂਹ ਦੀ ਉਮੀਦ ਹੈ। ਤੇ ਕੁਝ ਕੁ ਘੱਟ ਨੀਲੇ ਜਿਹੜੇ ਹਲਕੇ ਦਰਮਿਆਨੇ ਨੀਲੇ ਨੇ, ਯਾਨੀ ਕਿ ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਸੰਗਰੂਰ ਤੇ ਫਤਿਹਗੜ੍ਹ ਸਾਹਿਬ ਦਾ ਕੁਝ ਕੁ ਹਿੱਸਾ, ਇਹਦੇ ਵਿੱਚ ਹਲਕਾ ਦਰਮਿਆਨਾ ਮੀਂਹ ਅਤੇ ਸਭ ਤੋਂ ਘੱਟ ਮੀਂਹ ਜਿਹੜਾ ਤਰਨਤਾਰਨ, ਫਿਰੋਜ਼ਪੁਰ, ਮੋਗਾ, ਬਰਨਾਲਾ, ਮਾਨਸਾ, ਬਠਿੰਡਾ, ਮੁਕਤਸਰ ਤੇ ਫਾਜ਼ਿਲਕਾ, ਇਹਨਾਂ ਵਿੱਚ ਘੱਟ ਤੋਂ ਹਲਕਾ ਦਰਮਿਆਨਾ ਯਾਨੀ ਕਿ ਬੂੰਦਾਬਾਂਦੀ ਵਾਲੇ ਅਤੇ ਬੱਦਲਵਾਈ ਦੇ ਹਾਲਾਤ ਹੀ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤੇ ਪਰ ਸਭ ਤੋਂ ਤਗੜਾ ਸਿਸਟਮ ਜਿਹੜਾ ਉਹ 22 ਜੂਨ ਨੂੰ ਲੱਗਣ ਜਾ ਰਿਹਾ, ਜਿਹਦੇ ਵਿੱਚ ਆਪਾਂ ਕਹਿ ਦਈਏ ਕਿ 70 ਤੋਂ 80% ਪੰਜਾਬ ਕਵਰ ਹੈ। ਸਿਰਫ ਜਿਹੜੇ ਇਲਾਕੇ ਵਿੱਚ ਘੱਟ ਮੀਂਹ ਹੈ ਉਹ ਨੇ ਫਿਰੋਜ਼ਪੁਰ, ਮੋਗਾ, ਬਰਨਾਲਾ, ਬਠਿੰਡਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ ਤੇ ਮਾਨਸਾ, ਇਹਨਾਂ ਵਿੱਚ ਸਭ ਤੋਂ ਘੱਟ ਮੀਂਹ ਹੋਵੇਗਾ। ਬਾਕੀ ਇਲਾਕੇ ਵਿੱਚ ਤਗੜਾ ਮੀਂਹ ਦੇਖਣ ਨੂੰ ਮਿਲੇਗਾ। ਜਿੰਨੇ ਵੀ ਜ਼ਿਲ੍ਹੇ ਨੇ, ਆਪਾਂ ਕਹਿ ਸਕਦੇ ਹਾਂ ਕਿ ਮਾਝਾ, ਮਾਲਵਾ ਤੇ ਦੁਆਬਾ ਦੇ ਬਹੁਤੇ ਇਲਾਕਿਆਂ ਵਿੱਚ ਭਾਰੀ ਤੋਂ ਭਾਰੀ ਮੀਂਹ 22 ਜੁਲਾਈ ਨੂੰ ਸਾਨੂੰ ਦੇਖਣ, ਸੌਰੀ, 22 ਜੂਨ ਨੂੰ ਦੇਖਣ ਨੂੰ ਮਿਲੇਗਾ, ਜਿਸ ਦੇ ਨਾਲ ਬਹੁਤ ਹੱਦ ਤੱਕ ਗਰਮੀ ਤੋਂ ਰਾਹਤ ਅਤੇ ਕਿਸਾਨ ਜਿਹੜੇ ਹੁਣ ਝੋਨਾ ਲਗਾ ਰਹੇ ਨੇ ਉਹਨਾਂ ਨੂੰ ਫਾਇਦਾ ਹੁੰਦਾ ਦਿਖਾਈ ਦੇ ਰਿਹਾ। ਤੇ 23 ਜੂਨ ਦੀ ਗੱਲ ਕਰੀਏ, ਫਿਰ ਇੱਕ ਸਿਸਟਮ ਜਿਹੜਾ ਥੋੜ੍ਹਾ ਜਿਹਾ ਕਮਜ਼ੋਰ ਪੈਂਦਾ ਦਿਖਾਈ ਦੇ ਰਿਹਾ, ਪਰ ਫਿਰ ਵੀ ਕਿਤੇ ਨਾ ਕਿਤੇ ਮੋਹਾਲੀ ਦੇ ਨੇੜੇ ਤੇੜੇ ਭਾਰਾ ਮੀਂਹ ਦੇਖਣ ਨੂੰ ਮਿਲੇਗਾ। ਤੇ ਓਵਰਆਲ ਕਹੀਏ ਤਾਂ ਪੂਰੇ ਪੰਜਾਬ ਦੇ ਵਿੱਚ ਸਾਨੂੰ ਹਲਕਾ ਦਰਮਿਆਨਾ ਬੂੰਦਾਬਾਂਦੀ, ਕਿਣਮਣ ਕਣੀ ਅਤੇ ਆਉਂਦਾ ਜਾਂਦਾ ਮੀਂਹ ਬੱਦਲਵਾਈ ਦੇ ਨਾਲ ਮਾਹੌਲ ਬਣਦਾ ਹੋਇਆ ਦਿਖਾਈ ਦੇਵੇਗਾ ਤੇ ਨਾਲ ਦੀ ਨਾਲ 40 ਤੋਂ 50 ਕਿਲੋਮੀਟਰ ਪ੍ਰਤੀ ਘੰਟਾ ਦੀ ਤੇਜ਼ ਹਵਾਵਾਂ ਵੀ ਪੰਜਾਬ ਦੇ ਵਿੱਚ ਚੱਲਦੀਆਂ ਦਿਖਾਈ ਦੇ ਸਕਦੀਆਂ ਨੇ, ਜਿਸ ਦੇ ਸਿੱਟੇ ਵਜੋਂ ਉਮੀਦ ਜਾਗ ਰਹੀ ਹੈ ਕਿ ਪੰਜਾਬ ਦੇ ਵਿੱਚ ਹੁਣ ਬਰਸਾਤ ਸ਼ੁਰੂ ਹੋਣ ਦੀ ਕਗਾਰ ਤੇ ਪਹੁੰਚ ਚੁੱਕੀ ਹੈ। ਹੁਣ ਅਖੀਰ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ ਮੌਨਸੂਨ ਦੀ, ਕਿ ਮੌਨਸੂਨ ਕਿੱਥੇ ਪਹੁੰਚ ਗਿਆ ਤੇ ਮੌਨਸੂਨ ਕਦੋਂ ਪੰਜਾਬ ਵਿੱਚ ਕੂਚ ਕਰੇਗਾ। ਮੌਨਸੂਨ ਦੀ ਤਾਜ਼ਾ ਅਪਡੇਟ ਤੁਹਾਡੇ ਸਾਹਮਣੇ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਡਾਰਕ ਗ੍ਰੇ ਏਰੀਆ ਜਿਹੜਾ ਇੱਥੇ ਮੌਨਸੂਨ ਪਹੁੰਚ ਗਿਆ। ਅਗਰ ਆਪਾਂ ਆਪਣੀ ਸਾਈਡ ਦੀ ਗੱਲ ਕਰੀਏ ਤਾਂ ਇਹਨਾਂ ਇਲਾਕਿਆਂ ਵਿੱਚ ਜਿੱਥੇ 5 ਜੁਲਾਈ ਨੂੰ ਮੌਨਸੂਨ ਪਹੁੰਚਦਾ ਸੀ, ਉੱਥੇ ਇਹ 19 ਜੂਨ ਨੂੰ ਪਹੁੰਚ ਚੁੱਕਿਆ, ਜਿਸ ਦੇ ਕਾਰਨ ਬਹੁਤ ਹੱਦ ਤੱਕ ਸਾਨੂੰ ਲੱਗ ਰਿਹਾ ਕਿ ਇਹ ਬਹੁਤ ਜਲਦ ਪੰਜਾਬ ਦੇ ਵਿੱਚ ਕੂਚ ਕਰ ਜਾਵੇਗਾ। ਬੇਸ਼ੱਕ ਉਮੀਦ 25 ਤੋਂ 30 ਜੂਨ ਦੇ ਵਿਚਕਾਰ ਦੀ ਹੈ, ਪਰ ਲੱਗਦਾ ਹੈ ਕਿ ਹਾਂ, 25 ਜੂਨ ਦੇ ਨੇੜੇ ਤੇੜੇ ਮੌਨਸੂਨ ਪੰਜਾਬ ਵਿੱਚ ਕੂਚ ਕਰ ਜਾਵੇਗਾ ਤੇ ਇਸ ਦੇ ਨਾਲ ਸਾਨੂੰ ਗਰਮੀ ਤੋਂ ਰਾਹਤ ਜਲਦ ਹੀ ਮਿਲਦੀ ਦਿਖਾਈ ਦੇਵੇਗੀ। ਇਹ ਸੀ ਜੀ ਅਪਡੇਟ ਪੰਜਾਬ ਦੇ ਵਿੱਚ ਮੌਸਮ ਦੇ ਹਾਲਾਤਾਂ ਦੀ, ਮੌਨਸੂਨ ਦੀ। ਉਮੀਦ ਕਰਦੇ ਹਾਂ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਅਗਰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ WhatsApp ਗਰੁੱਪਾਂ ਰਾਹੀਂ, Facebook ਗਰੁੱਪਾਂ ਰਾਹੀਂ। ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਹਾਲਾਤ ਕਮੈਂਟ ਕਰਨਾ ਨਾ ਭੁੱਲਿਓ। ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਆਉਂਦੀ ਜਾਣਕਾਰੀ ਮਿਲ ਸਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।